ਉਹਨਾਂ ਵਿਦਿਆਰਥੀਆਂ ਲਈ ਖੁਸ਼ਖਬਰੀ ਹੈ ਜਿਹੜੇ ਕਿ ETT 2 ਸਾਲਾ ਕੋਰਸ ਦੇ ਵਿੱਚ ਦਾਖਲਾ ਲੈਣਾ ਚਾਹੁੰਦੇ ਸੀ। ਅਕਸਰ ਹੀ ਵਿਦਿਆਰਥੀ ਫੋਨ ਕਰਦੇ ਆ ਜਾਂ ਕੋਈ ਮਿਲਦੇ ਆ ਕਿਤੇ, ਇਨਕੁਆਇਰੀ ਕਰਦੇ ਆ ਕਿ ਸਰ, ਕਦੋਂ ਆਏਗਾ ਇਸ਼ਤਿਹਾਰ? ਸੋ ਇਹ ਉਡੀਕ ਮੁੱਕ ਗਈ ਹੈ ਜੀ, ਉਹਦਾ ਇਸ਼ਤਿਹਾਰ ਆ ਚੁੱਕਾ ਹੈ ETT 2 ਸਾਲਾ ਕੋਰਸ ਦਾ। ਤੇ ਬਹੁਤ ਜ਼ਿਆਦਾ ਰੁਝਾਨ ਵਧਿਆ ETT ਵਾਲੇ ਪਾਸੇ ਦਾ ਕਾਰਨ ਇਹ ਹੈ ਕਿ BEd ਵੀ 2 ਸਾਲ ਦੀ ਹੋ ਗਈ, ETT ਵੀ 2 ਸਾਲ ਦੀ ਹੈ ਤੇ ਗ੍ਰੈਜੂਏਸ਼ਨ ਦੋਹਾਂ ਦਾ ਲੈਵਲ ਹੋ ਗਿਆ। ਇਸ ਕਰਕੇ ਬਹੁਤ ਸਾਰੇ ਵਿਦਿਆਰਥੀ ਵੇਖੇ ਜਿਹੜੇ ਪੋਸਟ ਗ੍ਰੈਜੂਏਸ਼ਨ ਕਰਕੇ ਜਾਂ BEd ਕਰਕੇ ਦੁਬਾਰਾ ETT ਵਾਲੇ ਪਾਸੇ ਨੂੰ ਉਹਨਾਂ ਦਾ ਰੁਝਾਨ ਬਣਿਆ। ਤੋਂ ਪੰਜਾਬ ਸਰਕਾਰ ਨੇ ਪਿਛਲੇ ਦਿਨਾਂ ਦੇ ਵਿੱਚ ਕਾਫੀ ਸਾਰੀਆਂ ਪੋਸਟਾਂ ਫਿਲ ਵੀ ਕੀਤੀਆਂ ਤੇ ਕਾਫੀ ਸਾਰੀਆਂ ਪੋਸਟਾਂ ਆਈਆਂ। ਸੋ ਇਸ ਕਰਕੇ ਇਹਦਾ ਰੁਝਾਨ ਹੋਣਾ ਸੁਭਾਵਿਕ ਹੈ। ਤੇ ਜਿਹੜਾ ਇਸ਼ਤਿਹਾਰ ਹੈ, ਉਹਦੇ ਵਿੱਚ ਮੋਟੀਆਂ-ਮੋਟੀਆਂ ਗੱਲਾਂ ਇਹ ਹੈ ਬਈ ਇਹ 28/8/2025 ਤੋਂ, ਮੈਂ ਹੁਣ ਇਹ ਗੱਲ 27 ਤਰੀਕ ਨੂੰ ਰਾਤ ਨੂੰ ਕਰ ਰਿਹਾ, ਤਾਂ ਕੱਲ੍ਹ ਤੋਂ ਇਹ ਰਜਿਸਟ੍ਰੇਸ਼ਨ ਸ਼ੁਰੂ ਹੋ ਜਾਣੀ ਹੈ ਜੀ ਤੇ 8/9/2025 ਤੱਕ ਇਹ ਰਜਿਸਟ੍ਰੇਸ਼ਨ ਚੱਲਣੀ ਹੈ। ਉਸ ਤੋਂ ਬਾਅਦ ਟੈਸਟ ਦੀ ਗੱਲ ਵੇਖੀਏ ਤਾਂ ਟੈਸਟ ਜਿਹੜਾ ਹੈਗਾ 21/9/2025 ਨੂੰ ਹੋਣਾ ਹੈ। ਜਲਦੀ ਤੋਂ ਜਲਦੀ ਇਹਨੂੰ ਰਜਿਸਟ੍ਰੇਸ਼ਨ ਕਰਵਾ ਕੇ ਤੇ ਨਾਲ ਦੀ ਨਾਲ ਹੀ ਤਿਆਰੀ ਸ਼ੁਰੂ ਕਰ ਦਿਓ। ਜੇ ਵੇਖੀਏ ਤਾਂ ਬਹੁਤ ਥੋੜ੍ਹੇ ਦਿਨ ਹੈ ਸਾਡੇ ਕੋਲ, ਸਿਰਫ 24 ਦਿਨ ਤਿਆਰੀ ਲਈ ਮਿਲੇ ਨੇ। ਬਹੁਤ ਸਾਰੇ ਵਿਦਿਆਰਥੀ ਪਹਿਲਾਂ ਹੀ ਤਿਆਰੀ ਕਰ ਚੁੱਕੇ ਨੇ, ਪਰ ਜਿਹੜਾ ਧਿਆਨ ਹੈ ਉਦੋਂ ਹੀ ਲੱਗਦਾ ਜਦੋਂ ਇਸ਼ਤਿਹਾਰ ਆ ਜਾਂਦਾ। ਤੇ ਉਸ ਤੋਂ ਬਾਅਦ ਆਪਾਂ ਯੋਗਤਾ ਦੀ ਗੱਲ ਕਰੀਏ, ਯੋਗਤਾ ਇਹਦੇ ਲਈ ਗ੍ਰੈਜੂਏਸ਼ਨ ਹੈ। ਤੁਸੀਂ BSc ਕੀਤੀ ਹੈ, BA ਕੀਤੀ ਹੈ, BCom ਕੀਤਾ ਹੈ ਜਾਂ ਜੋ ਵੀ ਇਸ ਤਰ੍ਹਾਂ ਦੀ ਤੁਹਾਡੇ ਕੋਲੇ ਡਿਗਰੀ ਹੈਗੀ ਹੈ। ਜਿਹੜੀ ਜਨਰਲ ਕੈਟਾਗਰੀ, ਉਹਦੇ ਵਿੱਚੋਂ 50% ਨੰਬਰ ਹੋਣੇ ਜ਼ਰੂਰੀ ਹੈ, ਜਦੋਂ ਕਿ SC, ST, BC ਤੇ ਫਿਜ਼ੀਕਲ ਹੈਂਡੀਕੈਪਡ ਉਹਨਾਂ ਲਈ 45% ਦੀ ਸ਼ਰਤ ਹੈ। ਉਸ ਤੋਂ ਅਗਲੀ ਗੱਲ ਜਿਹੜੀ ਬਹੁਤ ਹੀ ਮਹੱਤਵਪੂਰਨ ਹੈ ਕਿ 10ਵੀਂ ਕਲਾਸ ਦੇ ਵਿੱਚੋਂ ਤਿੰਨੋਂ ਭਾਸ਼ਾਵਾਂ ਪੰਜਾਬੀ, ਹਿੰਦੀ, ਅੰਗਰੇਜ਼ੀ ਤੇ SST, math ਤੇ ਸਾਇੰਸ ਪੜ੍ਹੇ ਹੋਣੇ, ਪਾਸ ਹੋਣੇ ਬਹੁਤ ਜ਼ਰੂਰੀ ਹੈ। ਤੇ ਉਸ ਉਪਰੰਤ ਜੇ ਵੇਖੀਏ ਤਾਂ ਪੂਰੇ ਪੰਜਾਬ ਦੇ ਵਿੱਚ ਇਹਦੀਆਂ 4920 ਸੀਟਾਂ ਹੈ ਤੇ ਜਿਹਦੇ ਵਿੱਚ ਜਿਹੜੀ ਵੱਖੋ ਵੱਖਰੇ ਜ਼ਿਲ੍ਹਿਆਂ ਦੇ ਵਿੱਚ ਡਾਈਟਸ ਬਣੀਆਂ ਹੋਈਆਂ, ਉਹਨਾਂ ਦੇ ਵਿੱਚ 1500 ਸੀਟਾਂ ਹੈ। ਬਾਕੀ ਜਿਹੜੀ ਹੈਗੀ 3420 ਸੀਟਾਂ ਉਹ ਪ੍ਰਾਈਵੇਟ ਕਾਲਜ ਜਿਹੜੇ ETT ਕਰਵਾ ਰਹੇ ਆ ਉਹਨਾਂ ਲਈ ਹੈ। ਜੇ ਆਪਾਂ ਖਰਚੇ ਦੀ ਗੱਲ ਵੇਖੀਏ, 2 ਸਾਲ ਦਾ ਕੋਰਸ ਹੈ ਤੇ ਇਹਦਾ ਜ਼ਮੀਨ ਅਸਮਾਨ ਦਾ ਫਰਕ ਹੈ ਜੀ। ਜਿਹੜਾ ਡਾਈਟ ਹੈ, ਉਹਦੇ ਵਿੱਚ ਸਾਰਾ 17,000 ਰੁਪਇਆ ਖਰਚਾ ਆਉਣਾ ਹੈ, ਜਦੋਂ ਕਿ ਪ੍ਰਾਈਵੇਟ ਕਾਲਜ ਦੇ ਵਿੱਚ 80,000 ਰੁਪਇਆ ਖਰਚਾ ਆਉਣਾ 2 ਸਾਲ ਦਾ। ਤੇ ਨਾਲ ਜਿਹੜੀ ਤੀਜੀ ਗੱਲ ਹੈ ਵੀ ਇਹਦੇ ਵਿੱਚ ਮੈਨੇਜਮੈਂਟ ਕੋਟਾ ਹੁੰਦਾ ਹੈ ਪ੍ਰਾਈਵੇਟ ਕਾਲਜਾਂ ਕੋਲੇ, ਉਹਦੀ ਪਰਸੈਂਟੇਜ ਹੈ ਬਹੁਤ ਥੋੜ੍ਹੀ, ਉਹਦੇ ਵਿੱਚ ਜਿਹੜੀ ਥੋੜ੍ਹੀ ਜਿਹੀ ਫੀਸ ਵੱਧ ਜਾਂਦੀ ਹੈ, ਸਰਕਾਰੀ ਫੀਸ ਜਿਹੜੀ ਹੈਗੀ ਆ।
ਉਹ 2 ਸਾਲ ਦੀ 88,000 ਹੈ। ਸੋ ਇੱਥੇ ਜਿਹੜੇ ਵਿਦਿਆਰਥੀ ਜ਼ਿਆਦਾ ਮਿਹਨਤ ਕਰ ਜਾਣਗੇ ਜਾਂ ਤਿਆਰੀ ਕਰ ਰਹੇ ਹੈ, ਜਿਹਨਾਂ ਦੀ ਡਾਈਟ ਦੇ ਵਿੱਚ ਐਡਮਿਸ਼ਨ ਹੁੰਦੀ ਹੈ, ਤਾਂ ਦੇਖੋ ਉਹਦਾ ਖਰਚਾ ਬਹੁਤ ਘੱਟ ਹੈ ਤੇ ਨਹੀਂ ਤਾਂ ਫਿਰ ਪ੍ਰਾਈਵੇਟ ਕਾਲਜਾਂ ਦੇ ਵਿੱਚ ਵੀ ਇਹ ਕੀਤੀ ਜਾ ਸਕਦੀ ਹੈ। ਉਸ ਤੋਂ ਬਾਅਦ ਕਰੀਏ ਆਪਾਂ ਗੱਲ ਟੈਸਟ ਦੀ। ਟੈਸਟ ਦੇ ਵਿੱਚ ਕੀ ਕੁਛ ਆਏਗਾ? ਭਾਵੇਂ ਸਿੱਧੇ ਰੂਪ ਦੇ ਵਿੱਚ ਵੱਖੋ ਵੱਖਰਾ ਕਰਕੇ ਕੋਈ ਸਿਲੇਬਸ ਇਹਦਾ ਨਹੀਂ ਦਿੱਤਾ ਗਿਆ, ਪਰ ਜਿਹੜਾ ਇਸ਼ਤਿਹਾਰ ਆਇਆ ਹੈਗਾ ਉਹਦੇ ਵਿੱਚ ਇਹੀ ਹੈ ਬਈ ਜਿਹੜੇ 10ਵੀਂ ਕਲਾਸ ਦੇ ਵਿਸ਼ੇ ਹੈ, 10ਵੀਂ ਲੈਵਲ ਦਾ ਹੀ ਪੇਪਰ ਆਉਣਾ ਹੈ ਤੇ ਜਿਹਦੇ ਵਿੱਚ ਪੰਜਾਬੀ, ਹਿੰਦੀ, ਅੰਗਰੇਜ਼ੀ, SST, science ਤੇ ਮੈਥ, ਇਹਨਾਂ ਦੇ ਵਿੱਚੋਂ ਹੀ ਪੇਪਰ ਆਉਣਾ ਹੈਗਾ। ਤਾਂ ਸੁਝਾਅ ਇਹ ਹੈ ਵੀ ਜਿਹੜੀ ਤੁਸੀਂ ਤਿਆਰੀ ਕਰ ਰਹੇ ਹੋ, ਉਹ ਵਧੀਆ ਤਰੀਕੇ ਨਾਲ ਕਰ ਰਹੇ ਹੋ ਤੇ NCERT ਦੀਆਂ ਕਿਤਾਬਾਂ ਉਹ ਸੁਝਾਈਆਂ ਗਈਆਂ। ਸੋ ਇਸ ਦੀ ਤਿਆਰੀ ਕਰੋ ਵੱਧ ਤੋਂ ਵੱਧ, ਤਾਂ ਕਿ ਤੁਸੀਂ ਜਿਹੜਾ ਆਪਣਾ ਲਕਸ਼ ਹੈ ਉਹਨੂੰ ਪੂਰਾ ਕਰ ਸਕੋ। ਸੋ ਬਹੁਤ ਬਹੁਤ ਧੰਨਵਾਦ।